ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ ਵਧੀਆ ਜੀ?
ਹਾਂਜੀ ਹਾਂਜੀ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲਦਾ ਜੀ, ਆਈ ਜਾਂਦੇ ਜਾਈ ਜਾਂਦੀਆਂ ਜੀ।
ਚਲੋ ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਹਰਮਨਦੀਪ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਨੇੜੇ ਪਿੰਡ ਬਾਈ,
ਨੇੜੇ ਪਿੰਡ ਭਦੌੜ ਤੇ ਭਾਈ ਰੂਪਾ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ, ਹਜੇ ਹੁਣੀ ਸੂਈ ਹੈ ਜੀ।
ਹਾਂਜੀ ਹੁਣੇ ਸੂਈ ਆ।
ਹਾਂਜੀ, ਬੱਸਾ ਜੀ ਵਾਂਗਰ ਤਾਂ।
ਬੱਚਾ ਕੀ ਦੇਤਾ? ਬੱਚਾ ਦੇਤਾ ਬਾਈ। ਜੇਰ ਪੈਣੀ ਆ ਨਾ ਜੀ।
ਹਾਂਜੀ, ਇਹ ਜੇਰ ਪੈਣੀ ਹੈ ਜੀ, ਹੋਈ ਸੂਈ ਨੂੰ ਚਾਰ ਪੰਜ ਮਿੰਟ ਹੀ ਹੋਈ ਹੋਣੀ।
ਓਕੇ ਬਾਈ, ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ?
ਬਹੁਤਾ ਇਹਦਾ ਬੱਚੇ ਨੂੰ ਚੰਗਾਇਆ ਜੀ ਕੱਲਾ।
ਓਕੇ, ਆਰਡਰ ਦੇਖੋ ਬਾਈ, ਕਮਾਲ ਦਾ ਬਹੁਤ ਸੋਹਣਾ ਆਰਡਰ ਫਾੜੀ ਵਾਲਾ।
ਸੀਲ ਠੰਡੀ ਬਹੁਤ ਹੈ ਬਾਣੀ, ਇੱਧਰ ਦੀ ਆਇਆ ਬੈਠਾ ਬਿਨਾਂ ਬੱਚੇ ਛੱਡੇ ਤੋਂ ਜੀ।
ਠੀਕ ਆ, ਲੈ ਬਾਈ ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ, ਕੋਈ ਚੱਕਰ ਨਹੀਂ। ਠੰਡੀ ਸੀਲ ਕਰਮ ਵਾਲੀ ਫੁੱਲ ਆ, ਥਣ ਇੱਕ ਨੰਬਰ ਲੱਗਿਆ। ਚਵਾਈ ਚੂਈ ਕਿਵੇਂ ਆ?
ਬਹੁਤ ਵਧੀਆ ਜੀ।
ਠੀਕ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਤੇ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਚੰਗੀਆਂ। ਇਧਰੋਂ ਵੀ ਲੇਵਾ ਚੈੱਕ ਕਰਵਾਉਣਾ। ਲੈ ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਪਿਆ ਕਿ ਨਹੀਂ?
ਹਾਂਜੀ ਹਾਂਜੀ, ਕੱਦ ਕੁੱਦ ਵੀ ਬਹੁਤ ਹੈ ਜੀ, ਸੀਲ ਠੰਡੀ ਬਹੁਤ ਹੈ ਜੀ।
ਕੱਦ ਕੁੱਦ ਵੀ ਚੰਗਾ ਗਾ ਹਨਾ ਕਰਮ ਵਾਲੇ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਕੱਦ ਦਿਖਾ ਦੇ, ਕੱਦ ਦਿਖਾ ਦੇ ਬਰਾਬਰ ਖੜ ਕੇ ਬਾਈ। ਲੈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਤੇ ਬਰੀਡ ਫੁੱਲ ਆ ਬਾਈ।
ਆ ਲਓ ਜੀ।
ਸੂਈ ਸਵਾਈ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਫੇਸ ਫੂਸ ਬੜਾ ਚੰਗਾ, ਨੇੜ ਤੋਂ ਚੈੱਕ ਕਰਵਾਵਾਂਗੇ। ਲੈ ਕਿਆ ਬਾਤ, ਤੋਰਾ ਚੈੱਕ ਕਰੋ, ਹਜੇ ਹੁਣੇ ਸੂਈ ਆ ਬਾਈ ਤੇ ਮੁੱਲ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆਗੇ। ਲੈ ਬਰੀਡ ਚੈੱਕ ਕਰੋ, ਕਿਆ ਬਾਤ, ਲੇਵਾ ਬੜਾ ਕਮਾਲ ਆ ਹਨਾ ਕਰਮ ਵਾਲੀ ਦਾ।
ਹਾਂ, ਨਾਰਾਂ ਨੂਰਾਂ ਦੇਖੋ ਜੀ ਕਿੰਨੀਆਂ ਲੈਵੇ ਤੇ।
ਹੂੰ ਸਹੀ ਆ। ਫੇਸ ਦਿਖਾ ਦੇ ਕਰਮ ਵਾਲੀ ਦਾ, ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਤੇ ਮੁੱਲ ਵੀਰੇ ਫੋਨ ਤੇ ਹੋ ਜੂ ਜਾਇਜ਼ ਹੀ?
ਹਾਂ, ਮੁੱਲ ਮੂੰਹ ਤੇ ਹੋਈ, ਮੁੱਲ ਜਾਇਜ਼ ਕਰਾਂਗੇ ਜੀ ਪਹਿਲਾਂ ਵਾਂਗੂ, ਆਪਣੇ ਮੁੱਲ ਨਹੀਂ ਬਾੜੇ ਬਾੜੇ ਹੋਣੇ ਜੀ।
ਠੀਕ ਆ ਬਾਈ, ਠੀਕ ਆ ਬਾਈ। ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ, ਮੁੱਲ ਫੋਨ ਤੇ ਕਰਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜੈ ਜਾਇਜ਼ ਹੋਊਗਾ।
ਧਾਰਾ ਮਾਰ ਕੇ ਦਿਖਾਵਾਂਗੇ ਜੀ।
ਲੇਵਾ ਦੇ, ਹਾਂ ਧਾਰਾਂ ਕੋਈ ਚੱਕਰ ਨਹੀਂ ਮਾਰਦੇ। ਬਰੀਡ ਇੱਕ ਨੰਬਰ ਆ ਹਨਾ।
ਹਾਂਜੀ, ਪਾਣੀ ਆਈ ਬਹਿ ਜਾਓ ਕੋਈ ਬਰਾਣੇ ਵਾਲੇ ਤੋਂ ਜੀ।
ਲੈ ਠੀਕ ਆ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ।
ਹਾਂਜੀ
ਲੈ ਜਮਾ ਬਾਈ ਬੌਲਾ ਹੀ ਆ ਤੇ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਈ ਨੇ ਕੁਛ ਨਹੀਂ। ਚੋਣ ਚਵਾ ਇੱਕ ਨੰਬਰ ਆ। ਮਗਰਲੇ ਥਾਂ ਚੈੱਕ ਕਰ ਲਓ ਚਵਾਈ, ਚਵਾਈ ਬੜੀ ਚੰਗੀ ਆ ਨਾ।
ਹਾਂ, ਸਹੀ ਗੱਲ ਹੈ ਜੀ।
ਹਾਂ ਨਿਬੜਦੀ ਆ, ਪੋਲੀ ਆ ਪੂਰੀ, ਕਿਆ ਬਾਤ ਆ ਯਾਰ, ਚੋਣ ਇੱਕ ਨੰਬਰ ਆ ਤੇ ਥਣ ਵੀ ਬਹੁਤ ਚੰਗਾ ਬਾਈ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ ਬਾਈ। ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।